ਕਿਸਾਨ ਵੀਰ ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਕਿ ਸਿੱਖ ਸੰਗਤਾਂ ਦਾ ਬਹੁਤ ਬਹੁਤ ਸਵਾਗਤ ਹੈ ਮੈਂ ਤੁਹਾਡਾ ਤੁਹਾਨੂੰ ਹਰਪੀ ਸਿੰਘ ਤੇ ਲੈ ਕੇ ਪ੍ਰੋਗਰਾਮ ਹਾਜ਼ਰ ਹਾਂ ਧਾਰਮਿਕ ਗਿਆਨੀ ਪਿੰਦਰਪਾਲ ਸਿੰਘ ਜੀ ਦੇ ਵਿਚਾਰ ਇਹ ਵਿਚਾਰ ਤੁਹਾਨੂੰ ਕਿਸਾਨ ਵੀਰ ਚੈਨਲ ਤੇ ਸੁਣਨੇ ਮਿਲਣਗੇ ਤੇ ਸਿੱਖ ਸੰਗਤਾਂ ਦੇ ਵਿੱਚ ਗਿਆਨੀ ਪਿੰਦਰਪਾਲ ਸਿੰਘ ਜੀ ਦੇ ਜਿਹੜੇ ਵਿਚਾਰ ਹੈ ਸਾਡੀ ਜੀਵਨ ਨੂੰ ਸਾਡੀ ਜ਼ਿੰਦਗੀ ਨੂੰ ਇੱਕ ਨਵੇਂ ਸੇਧ ਦਿੰਦੇ ਹੈ। ਤੇ ਉਹ ਆਪਾਂ ਸ਼ੁਰੂ ਕਰਦੇ ਹਾਂ ਗਿਆਨੀ ਪਿੰਦਰਪਾਲ ਸਿੰਘ ਜੀ ਦੇ ਵਿਚਾਰ ਤੇ ਅਖੀਰ ਤੱਕ ਤੁਸੀਂ ਸਾਡੇ ਨਾਲ ਬਨੇ ਰਹਿਣਾ। ਠੀਕ ਹੈ ਤੁਹਾਨੂੰ ਗਿਆਨੀ ਪਿੰਦਰਪਾਲ ਸਿੰਘ ਜੀ ਦੇ ਵਿਚਾਰ ਚੰਗੇ ਲੱਗਦੇ ਆ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਸੰਗਤਾਂ ਦੇ ਨਾਲ ਇਸ ਲਿੰਕ ਨੂੰ ਸ਼ੇਅਰ ਕਰਨਾ ਵੀ ਨਾ ਭੁੱਲੋ ਤੇ ਲਓ ਫਿਰ ਆਪਾਂ ਸ਼ੁਰੂ ਕਰਦੇ ਹਾਂ। ਕੀ ਆਨੇ ਪਿੰਦਰਪਾਲ ਜੀ ਦੇ ਧਾਰਮਿਕ ਕਥਾ ਵਿਚਾਰ ਧੰਨ ਗੁਰੂ ਰਾਮਦਾਸ ਸਰੋਵਰ ਦੀ ਸੇਵਾ ਹੋਈ ਸੰਗਤ ਬੜੀ ਦੂਰ ਦੂਰ ਤੋਂ ਆਈ ਗੁਰੂ ਰਾਮਦਾਸ ਆਪ ਸਰੋਵਰ ਦੀ ਸੇਵਾ ਕਰਾ ਰਹੇ ਨੇ ਪਿਆਰਿਓ ਜਿਸ ਸਰੋਵਰ ਵਿੱਚ ਤੁਸੀਂ ਇਸ਼ਨਾਨ ਕਰਦੇ ਹੋ ਇਸ ਸਰੋਵਰ ਵਿੱਚੋਂ ਮਿੱਟੀ ਮੇਰੇ ਗੁਰੂ ਰਾਮਦਾਸ ਜੀ ਨੇ ਨਹੀਂ ਕੱਟੀ ਕਦੇ ਉਹਨਾਂ ਫੀਲ ਕਰੋ ਮਹਿਸੂਸ ਕਰੋ ਜਿਨੂੰ ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ ਜਿਨੂੰ ਪਰਤਖ ਦੇ ਪਾਰ ਬ੍ਰਹਮ ਸਵਾਮੀ ਆਦ ਰੂਪ ਭੋਖਣ ਪਰਮ ਉਸ ਥਾਂ ਤੇ ਮਹਾਰਾਜ ਸੇਵਾ ਕਰ ਰਹੇ ਨੇ ਸੱਜਣੇ ਕਾਗੇ ਇਤਿਹਾਸ ਹੋਈਏ ਉਹ ਜਿਸ ਕੰਮ ਨੂੰ ਖੱਤ ਪੰਦ ਹੈ ਕੰਮ ਸਿਰੇ ਨਹੀਂ ਲੱਗਦਾ ਚਿੰਤਾ ਨੇ ਖਾਲਿਆ ਮੇਰੇ ਬੱਚਿਆਂ ਦੀ ਰੋਜੀ ਦਾ ਕੀ ਬਣੇਗਾ ਮੇਰੇ ਬੱਚਿਆਂ ਦਾ ਕੀ ਬਣੇਗਾ ਕਿਸੇ ਨੇ ਕਿਹਾ ਚਲਾ ਜਾ ਮਾਜੇ ਦੀ ਧਨੀਚ ਮਾਜੇ ਦੀ ਧਰਤੀ ਤੇ ਇੱਕ ਤੀਰਥ ਬਣਦਾ ਪਿਆ ਬਹੁਤ ਹਜੂਮ ਹਜੂਮ ਦਾ ਅਰਥ ਹੈ ਤੇ ਭੀੜ ਨਾ ਕਰਿਓ ਹਜੂਮ ਦਾ ਅਰਥ ਇਕੱਠ ਬਹੁਤ ਇਕੱਠ ਹੁੰਦਾ ਏ ਉੱਥੇ ਤੂੰ ਉੱਥੇ ਪਹੁੰਚ ਜਾ ਕੋਈ ਕੰਮਕਾਰ ਕਰ ਲੈ ਜਿਸ ਥਾਂ ਤੇ ਤੁਸੀਂ ਸਰੋਵਰ ਚ ਸਿ ਇਸ਼ਨਾਨ ਕਰਨੇ ਆ ਇਹ ਸਰੋਵਰ ਦੀ ਪਟਾਈ ਇਹਦੇ ਕੰਡੇ ਤੇ ਥੋੜੀ ਜੀ ਦੂਰ ਉਹ ਸੱਜਣ ਕੁਝ ਮਾਇਆ ਲਿਆ ਕੇ ਆਪਣੀ ਛਾਬੜੀ ਲਾ ਕੇ ਬੈਠ ਗਿਆ ਮੇਰਾ ਇਸ਼ਾਰਾ ਭਾਈ ਸੋਮੇ ਇਸ਼ਾਰਾ ਵਾਲਾ ਛਾਬੜੀ ਲਾ ਕੇ ਬੈਠ ਗਿਆ ਵਟਕ ਹੋ ਗਈ ਸੋਣੀ ਬੜਾ ਖੁਸ਼ ਹੋਇਆ RAMDAS SODHI SULTAN SACCHE PATSHAH LANGE ਸਿੱਖ ਸੰਗਤਾਂ ਨਾਲ ਸਨ ਤੇ ਉਹਨੇ ਪੁੱਛ ਲਿਆ ਕਿਸੇ ਨੂੰ ਇਹ ਕੌਣ ਉਹਨਾਂ ਕਹਿ ਇਹ ਸਤਿਗੁਰੂ ਗੁਰੂ RAMDAS ਜਿਹੜੇ ਇਸ ਤੀਰਤ ਦਾ ਨਿਰਮਾਨ ਕਰੈ ਉਹਨੂੰ ਤੀਰਤ ਸ਼ਬਦ ਸੁਣ ਕੇ ਨਵੰਚਲਿਤ ਹੋ ਜਾਇਓ ਵੀ ਇਹ ਤੀਰਤ ਕਹਦਾ ਤਾਂ ਤੀਰਤ ਦਾ ਅਖਰ ਯਾਰ ਤਾਂ ਪਵਿੱਤਰ ਹੁੰਦਾ ਅਸੀਂ ਤਾਂ ਲੜੀ ਜਾਂਦੇ ਆ ਸ਼ਬਦਾਂ ਪਿੱਤੇ ਸ਼ਬਦਾਂ ਦੇ ਅਰਥਾਂ ਦਾ ਪਤਾ ਵੀ ਨਹੀਂ ਹੁੰਦਾ ਤੀਰਤ ਦਾ ਅਰਥ ਪਵਿੱਤਰ ਓ ਕਹਿਣ ਲੱਗੇ ਜਿਹੜੇ ਰੱਜਦੇ ਨੇ ਅੱਗੇ ਵੱਧ ਕੇ ਮੱਥਾ ਟੇਕ ਬੈਠਾ ਦੀ ਕੋਈ ਇਹ ਨਹੀਂ ਮੈਂ ਨਾਮ ਲੈਣ ਆਇਆ ਮੈਂ ਬੰਦਗੀ ਲੈਣੀ ਸਿਮਰਨ ਮੱਥਾ ਗੁਰੂ ਦੇ ਚਰਨਾਂ ਨੂੰ ਛੋ ਗਿਆ ਮੱਥਾ ਤੇ ਇਹ ਕਿਆ ਸਤਿਗੁਰੂ ਕੁਛ ਦੇ ਆ ਕੌਣ ਭਾਈ ਤੂੰ ਪਹਿਲੀ ਨਹੀਂ ਵੇਖਿਆ ਕਿਵੇਂ ਆਇਆ ਕਹਿੰਦਾ ਮਹਾਰਾਜ ਉਹ ਛਾਬੜੀ ਮਹਿਲਾ ਆਈ ਸੀ ਜੀ ਉਹ ਦੇਖੋ ਸਤਿਗੁਰੂ ਕਹਿੰਦੇ ਨੇ ਵੇਚਣਾ ਹੈ ਕੁਛ ਕਹਿੰਦਾ ਹਾਂ ਵੇਚਿਆ ਕਿੰਨੇ ਪੈਸੇ ਹੋਏ ਚਲੋ ਇਹ ਸਾਰੇ ਕੋਈ ਵਧਾਜ ਰੱਖ 1.5 ਦਾ ਕੋਈ ਰੁਪਈਆ ਜੋ ਵੀ ਕਹੇ ਉਹਨੇ ਕਿਹਾ ਮਹਾਰਾਜ ਇੰਨੀ ਵਟਕ ਹੋਈ ਸਤਿਗੁਰੂ ਕਹਿੰਦੇ ਨੇ ਇੱਕ ਇੱਕ ਪੈਸੇ ਦੀ ਲੋੜ ਇੱਥੇ ਉਹ ਲਿਆ ਜਿੰਨੀ ਤੈਨੂੰ ਵਟਕ ਹੋਈ ਏ ਇਹ ਇਹ ਮਜ਼ਦੂਰਾਂ ਨੂੰ ਦੇਾਂਗੇ ਸਾਜ਼ੋ ਸਮਾਨ ਆ ਜਾਗ ਦੇ ਦਿੱਤਾ ਪਰ ਰਾਤ ਚਿੰਤਾ ਨਾਲ ਸੁੱਤਾ ਕੋਈ। ਮੰਨੇ ਕਿ ਆ ਤੂੰ ਤਾਂ ਰੋਜੀ ਲੈਣਾ ਐਸਾ ਤੇਰੇ ਤਰ੍ਹਾਂ ਪਈਏ ਵੀ ਖੋਲੇ। ਮੈਂ ਸੋਚਦਾ ਪਤਾ ਨਹੀਂ ਕਿ ਕੋਈ ਕੁਝ ਪੁਰਨੇ ਉੱਠੇ ਹੋਣਗੇ ਗੁਰੂ ਕਿਹੋ ਜਿਹਾ ਇਹ ਆ ਬੈੜਾ ਮੰਨੇ ਨਾ ਕਿ ਸਿਮਰਨ ਕਰਦਾ ਕਰਦਾ ਵੀ ਇਹਦੇ ਪ੍ਰਤੀ ਕਈ ਵਾਰੀ ਨਵਰਤ ਪੈਦਾ ਕਰੀ ਜਾਂਦਾ ਹੁੰਦਾ। ਇਹ ਸੱਚ ਜੀ। ਵੀ ਆ ਕਿਵੇਂ ਆ ਕਿਵੇਂ ਰਾਤ ਸੁੱਤਾ ਹੀ ਨਹੀਂ ਹੁਣਾ ਮੇਰਾ خیال। ਧੀਰਜ ਕਰ ਲੈਣ ਚੱਲ ਕੋਈ ਨਹੀਂ। ਇੱਕ ਦਿਨ ਦੇ ਦਿੱਤਾ ਅਖਰ ਉਹਨਾਂ ਦੀ ਥਾਂ ਤੇ ਆਏ ਆ ਨਾ। ਕਿਰਾਏ ਸਮਝੋ। ਮਨ ਰਹੀ ਮਨ ਮਨਚੀਪੁਰ ਨੇ ਬੰਦਾ ਬਣਾਉਂਦਾ ਦੂਜੇ ਦਿਨ ਫੇਰ ਲਾ ਕੇ ਬਹਿ ਗਿਆ ਮਹਾਰਾਜ ਫੇਰੇ ਤੋਂ ਲੱਗ ਪਏ ਦੂਜੇ ਦਿਨ ਫੇਰ ਆਵਾਜ਼ ਦਿੱਤੀ ਭਾਈ ਸਜਣਾ ਕਿਦਾਂ ਟੀਮੀ ਦੀ ਆਵਾਜ਼ ਕਿਹਾ ਇੰਨੇ ਕੋ ਕਮਾਲ ਹੈ ਮਾਰੇ ਕਹਿੰਦੇ ਪਰ ਬਰਕਤ ਪੈ ਗਈ ਲਿਆ ਸੇਵਾ ਚ ਲਾ ਗਈ ਪੰਜਵੇਂ ਦਿਨ ਪਤਾ ਨਹੀਂ ਕੀ ਬਖਸ਼ਿਸ਼ ਵਰਤੀ ਪ੍ਰੇਮੀ ਬਣ ਗਿਆ ਜੀ ਸੰਗਤ ਵਿੱਚ ਬਹਿ ਕੇ ਮੇਰਾ ਖਿਆਲ ਜਦੋਂ ਆਹ ਸ਼ਲੋਕ ਸੁਣਿਆ ਹੋਵੇਗਾ ਮੈਂ ਖਿਆਲ ਕਹਿ ਰਿਹਾ ਹਾਂ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਤੇ ਮਨ ਨੇ ਕਿਹਾ ਉਹ ਹੈ ਸੌਮਿਆ ਤੂੰ ਕਿਉਂ ਚਿੰਤਾ ਕਰੀ ਜਾਣਾ ਫਿਰ ਉਹਦੇ ਚਰਨਾਂ ਚ ਜੁੜ ਜਿਹੜਾ ਹੋ ਕੇ ਦੇ ਕੇ ਕਹਿੰਦਾ ਜਿਨੇ ਦੁਨੀਆ ਪੈਦਾ ਕੀਤੀ ਚਿੰਤਾ ਵਿਯੋ ਕਰਦਾ ਪੰਜਵੇਂ ਦਿਨ ਜੋ ਕਮਾਇਆ ਉੱਠ ਬਿਆ ਕਹਿੰਦਾ ਮਹਾਰਾਜ ਕਿਰਪਾ ਕਰੋ ਮਹਾਰਾਜ ਵੇਖ ਕੇ ਆ ਕਹਿੰਦਾ ਦੱਸ ਕਹਿੰਦਾ ਅੱਜ ਇੰਨੇ ਰੁਪਏ ਕਮਾਏ ਕੋਈ 5 ਕਹਿੰਦਾ ਕੋਈ 6 ਕਹਿੰਦਾ ਜੀ ਚਲੋ ਅੱਜ ਇੰਨੇ ਕਮਾਏ ਸਤਗੁਰੂ ਸੇਵਾ ਚ ਲਾ ਲਓ ਮਹਾਰਾਜ ਹੱਸ ਕੇ ਕਹਿਣ ਲੱਗੇ ਤੇਰਾ ਨਾਮ ਨਹੀਂ ਪੁੱਛਿਆ ਕਹਿੰਦਾ ਜੇਲਮ ਤੋਂ ਆਇਆ ਆਇਆ ਰੋਜੀ ਦੀ ਖਾਤਰ ਸਾਂ ਰੋਟੀ ਨਹੀਂ ਚੱਲਦੀ ਰੋਜੀ ਦੀ ਖਾਤਰ ਆਇਆ ਬੱਚਿਆਂ ਦੀ ਪਰਵਰਿਸ਼ ਨਹੀਂ ਪਰ ਮਹਾਰਾਜ ਕਹਿੰਦੇ ਫਿਰ ਤੁਹਾਨੂੰ ਕਿ ਦਿਆਂ ਲੱਗ ਪਿਆ ਕਹਿੰਦਾ ਸੱਚ ਏਵੇ ਅਜੇ ਤੱਕ ਮਨ ਖੋਣ ਦੀਆਂ ਗੱਲਾਂ ਕਰਦਾ ਸੀ ਜਿੱਦਨ ਦੀ ਦੇਨ ਦੀ ਬਿਰਤੀ ਪੈਦਾ ਹੋ ਗਈ ਉਸਦਨ ਦੀਆਂ ਬਰਕਤਾਂ ਬੜੀਆਂ ਪੈਣ ਲੱਗ ਪਈਆਂ ਇਹੀ ਲਫ਼ਜ਼ ਮਹਾਰਾਜ ਜੀ ਨੇ ਕਹੇ ਸਨ ਸੁਲਤਾਨਪੁਰ ਦੀ ਧਰਤੀ ਤੇ ਜਦੋਂ ਸੇਵਾਦਾਰ ਨੇ ਹੱਥ ਪਕੜ ਕੇ ਕਿਆ ਬਾਬਾ ਉਹ ਮੇਰੇ ਮੋਦੀ ਮਾਲਕਾ ਤੇਰਾ ਤੇਰਾ ਕਹੀ ਜਾਂਦਾ ਤੇਰਾ ਤੇਰਾ ਕਰਕੇ ਉਜੜ ਜਾਏਗਾ ਸੁਲਤਾਨਪੁਰ ਬਸ ਖਮਾਰੀ ਚ ਕਿਆ ਨਾ ਹੱਥ ਛੱਡ ਦੇ ਜਿੱਦਣ ਦੁਨੀਆ ਉਜੜੀਏ ਮੇਰਾ ਮੇਰਾ ਕਰਕੇ ਉਜੜੀਏ ਤੇਰਾ ਤੇਰਾ ਕਰਕੇ ਤੇ ਬਸਦੇ ਹੁੰਦੇ ਤੇਰਾ ਤੇਰਾ ਕਰਕੇ ਵਰਕਤਾ ਬਹਿੰਦੀਆਂ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਹਸਬੇ ਕਹਿੰਦੇ ਪਰ ਤੂੰ ਆਪਣੀ ਕਮਾਈ ਕਹਿੰਦਾ ਨਹੀਂ ਕਿ ਤੁਹਾਡੀ ਦਿੱਤੀ ਦਾਤ ਸਤਿਗੁਰੂ ਨੇ ਹੱਥ 'ਚ ਪਕੜ ਲਿਆ ਗੁਰੂ ਰਾਮਦਾਸ ਦੀ ਨਜ਼ਰ ਪਈ ਉਹ ਮੈਤੇ ਜਿਹੜੀ ਨਜ਼ਰ ਪਾਪੀਆਂ ਨੂੰ ਪਵਿੱਤਰ ਕਰ ਦਿੰਦੀ ਹੈ ਜਿਹੜੀ ਨਜ਼ਰ ਪੈ ਜਾਏ ਤੇ ਬਾਬਾ ਸ੍ਰੀ ਚੰਦ ਜੈਸੇ ਮਾਪੁਰਖ ਨੂੰ ਤਪਸਵੀ ਨੂੰ ਝੁਕਣ ਵਾਸਤੇ ਮਜਬੂਰ ਕਰ ਦਿੰਦੀ ਅੰਤਰਾਤਮੇਤਾ ਝੁਕੇ ਹੀ ਨਾ ਹੋ ਉਹਨਾਂ ਨੇ ਮਹਾਰਾਜ ਨੇ ਦੇਖਿਆ ਕਹਿਣ ਲੱਗੇ ਆ ਤੂੰ ਆਇਆ ਰੋਜੀ ਦੀ ਖਾਤਰ ਕਹਿੰਦਾ ਨਹੀਂ ਹੁਣ ਕੋਈ ਚਿੰਤਾ ਨਹੀਂ ਬਸ ਸਤਿਗੁਰੂ ਕਹਿੰਦੇ ਨੇ ਇਹ ਹੀ ਤੈਨੂੰ ਸਿਖਾਣਾ ਚਾਹਦਾ ਸਾਂ ਕਿ ਕਰਤਾ ਬਣ ਕੇ ਚਿੰਤਾ ਨਾ ਕਰੀ ਕਿਰਤ ਕਰੀ ਜਾਈ ਤੇ ਚਿੰਤਾ ਤੇਰੀ ਕਰਤੇ ਦੀ ਜਿੰਨੀ ਮਾਇਆ ਦਿੱਤੀ ਭੁੱਖ ਚੋ ਹੱਥ ਚ ਲਪੇ ਬੰਦ ਕਰਕੇ ਮੁਠੀ ਬੰਦ ਕਰਕੇ ਕਿਆ ਕਹਿਣ ਲੱਗੇ ਨਾਮ ਕੀ ਕਹਿੰਦੇ ਨੇ ਲੋਕੀ ਮੈਨੂੰ ਸੋਮਾ ਕਹਿੰਦੇ ਨੇ ਜਾਨੀ ਗਿਆਨ ਸਿੰਘ ਤਵਾਰਿਕ ਚ ਲਿਖਦੇ ਨੇ ਮਹਾਰਾਜ ਹੱਸ ਪੈ ਕਹਿਣ ਲੱਗੇ ਨਹੀਂ ਲੋਕ ਸੇਮਾ ਸੋਮਾ ਕਹਿੰਦੇ ਨੇ ਗੁਰੂ ਨਾਨਕ ਨੇ ਤੈਨੂੰ ਸੋਮੇ ਸ਼ਾ ਬਣਾ ਦਿੱਤਾ ਕੀ ਇਹ ਪਰਮਾਤਮਾ ਦੀ ਬਖਸ਼ਿਸ਼ ਨਹੀਂ ਮੈਂ ਸਿਰਫ ਇੱਕ ਉਦਾਹਰਨ ਦੇ ਰਿਹਾ ਕਿ ਚਿੰਤਾ ਦੀ ਥਾਂ ਤੇ ਚਿੰਤਨ ਆ ਜਾਏ ਤੇ ਸੋਮਾ ਵੀ ਸ਼ਾ ਬਣ ਜਾਂਦਾ ਹੁੰਦਾ ਜੇ ਪਿਆਰਿਓ ਸ਼ੌਂਕਾਰ ਨੂੰ ਵੀ ਅੰਦਰ ਚਿੰਤਾ ਖਾਈ ਜਾਏ ਤੇ ਉਹ ਵੀ ਭਿਖਾਰੀਆਂ ਦੀ ਕਤਾਰ 'ਚ ਆ ਜਾਂਦਾ ਹੈ ਮਹਾਰਾਜ ਜੀ ਨੇ ਕਿਹਾ ਸੋਮਾ ਸ਼ਾ ਗੁਰੂ ਕਾ ਸ਼ਾ ਤੇ ਤੀਸਰਾ ਲਫ਼ਜ਼ ਵਰਤਿਆ ਬੇ ਪਰਵਾਹ ਗੁਰਮਖੋ ਇਹਦੇ ਪੁੱਤਰ ਭਾਈ ਰਾਮ ਸ਼ਾਹ ਨੂੰ ਮੇਰੇ ਗੁਰੂ ਅਰਜੁਨ ਦੇਵ ਜੀ ਨੇ ਮੰਜੀ ਬਖਸ਼ੀ ਪ੍ਰਚਾਰਕ ਥਾਪਿਆ ਭਾਈ ਰਾਮ ਸ਼ਾਹ ਦੇ ਪੋਤਰੇ ਨੂੰ ਮੇਰੇ ਗੁਰੂ ਗੋਬਿੰਦ ਸਿੰਘ ਨੇ ਜਦੋਂ ਮਸੰਦਾਂ ਨੇ ਵੱਧ ਫੈਲੀਆਂ ਕੀਤੀਆਂ ਕਰੈਕਟਰ ਤੋਂ ਜੀਵਨ ਤੋਂ ਡਿੱਗ ਪਏ ਤੇ ਮੇਰੇ ਦਾਤੇ ਨੇ ਇਹਦੇ ਭਾਈ ਸੋਮੇ ਦਾ ਪੁੱਤਰ ਰਾਮ ਸ਼ਾਹ ਰਾਮ ਸ਼ਾਹ ਦਾ ਪੋਤਰਾ ਭਾਈ ਮੇਰ ਸ਼ਾਹ ਉਹਨੂੰ ਮਾਤਾ ਜੀ ਨੇ ਕਿਹਾ ਲਾਲ ਜੀ ਇੰਨਾ ਬਖਸ਼ਿਸ਼ ਵਾਲਾ ਘਰ ਇੰਨਾ ਇਮਾਨਦਾਰ ਸਤਿਗੁਰਾਂ ਨੇ ਅੰਮ੍ਰਿਤ ਦੀ ਦਾਤ ਦਿੱਤੀ ਭਾਈ ਮੇਰ ਸਿੰਘ ਸ਼ਾਹ ਨਾਮ ਰੱਖਿਆ ਤੇ ਖਿਤਾਬ ਪਤਾ ਕੀ ਦਿੱਤਾ ਕਹਿਣ ਲੱਗੇ ਬਖਸ਼ੰਦ ਫਰਜ਼ੰਦ ਫਿਰ ਸੁਣਿਓ ਬਖਸ਼ੰਦ ਫਰਜ਼ੰਦ ਸਾਡਾ ਬਖਸ਼ਿਆ ਹੋਇਆ ਆਪਣਾ ਪੁੱਤ ਮੈਂ ਬੇਨਤੀ ਕਰਾਂਗਾ ਸਿਰਫ ਇੱਕ ਇਸ ਸਾਕੇ ਨੂੰ ਪਾ ਬੜੀ ਬੜੀ ਸੁਣਿਆ ਪਰ ਜਿੰਨੀ ਦੇਰ ਤੱਕ ਚਿੰਤਾ ਸੀ ਖਾਏ ਮੇਰੀ ਰੋਜੀ ਗਈ ਓਨੀ ਦੇਰ ਤੱਕ ਨੀਂਦ ਨਹੀਂ ਪਈ ਜਦੋਂ ਚਿੰਤਾ ਛੱਡ ਕੇ ਗੁਰੂ ਦੇ ਆਸਰੇ ਹੋ ਗਿਆ ਕਿਰਤ ਉਹਦੋਂ ਵੀ ਕੀਤੀ ਉਸ ਦਿਨ ਗੁਰੂ ਨੇ ਸਾਹ ਬਣਾ ਕੇ ਰੱਖ ਦਿੱਤਾ ਪਰ ਗੁਰੂ ਨੂੰ ਕੋਈ ਤਮਾ ਨਹੀਂ ਮੇਰੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਬੋਲਖ ਹੈ ਅਸੀਂ ਕਿਸੇ ਨੂੰ ਕੁਝ ਦੇਣੇ ਆਂ ਅਸੀਂ ਸਵਾਰਥ ਰੱਖਣੇ ਚੇਤੇ ਰੱਖੋ ਰੱਬ ਕਦੀ ਸਵਾਰਥ ਨਹੀਂ ਰੱਖਦਾ ਨਾ ਮੇਰੀ ਬੇਨਤੀ ਹੈ ਲੀਡਰ ਕਿਸੇ ਨੂੰ ਦੇ ਰਿਹਾ ਉਹ ਦਾਨੀ ਨਹੀਂ ਉਹ ਮੰਗਤਾ ਹੈ ਉਹ ਤੁਹਾਨੂੰ ਦੇ ਕੇ ਕੱਲ ਨੂੰ ਤੁਹਾਡੇ ਬੂਹੇ ਤੇ ਆ ਕੇ ਵੋਟ ਮੰਗੇਗਾ ਬੰਦਾ ਧਰਮ ਦੇ ਨਾਂ ਤੇ ਕੁਝ ਦਿੰਦਾ ਹੈ ਪਰ ਉਹ ਵੀ ਮੰਗਦਾ ਹੈ ਉਹ ਦੇਣ ਤੋਂ ਬਾਅਦ ਕਹਿੰਦਾ ਇੰਨਾ ਕੁਝ ਮੈਂ ਦਿੱਤਾ ਤੂੰ ਇਹਦੇ ਵੱਟੇ ਕੀ ਮੈਨੂੰ ਦੇਵੇਂਗਾ ਠਿਖਾਰੀ ਪਾਣੀ ਹੈ ਨਾ ਫਰਿਆਦ ਕਰਦਾ ਹੈ ਬਾਹਰ দান ਕਰਕੇ ਆਉਂਦਾ ਹੈ ਅੰਦਰ ਕਹਿੰਦਾ ਮੈਂ ਇੰਨਾ ਕੁਝ ਦੇ ਆਇਆ ਮੈਨੂੰ ਕੀ ਦੇਵੇਂਗਾ ਬਾਹਰ ਦਾਤਾ ਬਣਿਆ ਬੈਠਾ ਅੰਦਰ ਮੰਗਤਾ ਬਣਿਆ ਬੈਠਾ ਹਰ ਦਾਨੀ ਦੇ ਅੰਦਰ ਠਿਖਾਰੀ ਲੁਕਿਆ ਹੋਇਆ ਮੈਨੂੰ ਬਖਸ਼ ਦਿਹਾਜ ਜਗਰਾਉਂ ਪੋਲ ਤੇ ਰਾਤ ਨੂੰ ਕੰਬਲ ਸੱਡਦਾ ਪਿਆ ਤੇ ਨਾਲ ਕਹਿੰਦਾ ਮੇਰੇ ਕੰਬਲਾਂ ਦਾ ਕੰਮ ਚੰਗਾ ਚੱਲੂਗਾ ਮੰਗਤਾ ਹੀ ਹੈ ਨਾ ਹਾਂ ਆਪਾਂ ਆਪ ਜੀ ਸੋਚੋਗੇ ਵੀ ਭਾਈ ਸਾਹਿਬ ਇਹ ਕਹਿ ਰਿਹਾ ਫਿਰ ਦਾਨ ਕੋ ਨਹੀਂ ਕਰਨਾ ਚਾਹੀਦਾ ਨਹੀਂ ਮਹਾਰਾਜ ਕਹਿੰਦ ਨੇ ਇੱਕ ਕੰਮ ਕਰ ਕਿ ਖੱਥੋਂ ਦੇ ਕੇ ਭਲਾ ਮਨਾਏ ਮੰਗ ਨਾ ਰੱਖ ਹੱਥੋਂ ਦੇ ਕੇ ਕਹ ਮੇਰੇ ਦਾਦਾ ਤੂੰ ਤਰਸ ਕੀਤਾ ਮੇਰੇ ਇਸ ਗਰੀਬ ਤੋਂ ਸੇਵਾ ਤੂੰ ਲੈ ਲੈ ਮਹਾਰਾਜ ਜੀ ਬਚਨ ਕਰਦੇ ਨੇ ਕਿ ਆਪਣੇ ਖਤੋਂ ਦੇ ਕੇ ਭਲਾ ਮਨਾਦਾ ਹੋਵੇ ਸਾਰ ਬੰਦਾ ਖਿਮਾ ਕਰਿਓ ਜਿਹੜਾ ਕਿਸੇ ਨੂੰ ਕੁਝ ਦੇ ਰਿਹਾ ਉਹ ਆਊਟਕੁੱਟ ਇਹ ਆਸ ਕਰਕੇ ਦੇ ਰਿਹਾ ਮੈਨੂੰ ਕੀ ਵਾਪਸ ਆਏਗਾ ਰੱਬ ਕਹਿੰਦਾ ਤੂੰ ਮੈਨੂੰ ਗਾਲਾਂ ਵੀ ਕੱਢੀ ਜਾ ਮੈਂ ਕੋਈ ਆਊਟਕੁੱਟ ਨਹੀਂ ਵੇਖਣੀ ਮੈਂ ਤੈਨੂੰ ਤਾਂ ਵੀ ਦਿਆ ਮੈਂ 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 ਤੇਰੇ ਤੋਂ ਕੀ ਮੰਗਣਾ ਪੜੋ ਕਿਤੇ ਗੁਰੂ ਗੋਬਿੰਦ ਸਿੰਘ ਦਾ ਬਚਨ ਦੀਨਨ ਕੀ ਪਰਤਪਾਲ ਕਰੈ ਨਿਤ ਸੰਤ ਉਭਾਰ ਗਨੀਮਨ ਘਰੈ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਦਿਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀ ਮਨ ਕਰੈ ਪਸ਼ ਪਸ਼ੂ ਨਗਨਾਗਨ ਰਾਤ ਸਰਬ ਸਮੈ ਸਭ ਕੋ ਪ੍ਰਤਪਾਲੈ ਪੋਕਤੈ ਜਲ ਮੈ ਥਲ ਮੈ ਪਲ ਮੈ ਕਲ ਕੇ ਨਗੀ ਨਹੀਂ ਕਰਮ ਵਿਚਾਰ ਹੈ ਉਹ ਨਹੀਂ ਵੇਖਦਾ ਬੰਦਾ ਪਾਪੀ ਇਹ ਵਸ਼ਈ ਹੈ ਇਹ ਕਾਮੀ ਕ੍ਰੋਧੀ ਨਾ ਨਾ ਉਹ ਕਹਿੰਦਾ ਇਹ ਜੇ ਵੈ ਗੁਰੂ ਜੀ ਇਸ ਦਾ ਵੇਖਣ ਲੱਗ ਪੈਣਗੇ ਨਾ ਤੇ ਦੁਨੀਆ ਮਰ ਜਾਓਗੇ ਐਡਾ ਵੱਡਾ ਫਰਾਖ ਦੇ 10 ਨੇ ਤਾਂ ਇੱਕ ਵਾਰ ਕਥਾ ਕਰ ਦਿਆ ਕਿਆ ਸੀ ਕੇ ਅਰਦਾਸ 'ਚ ਇੱਕ ਲਫ਼ਜ਼ ਆਉਂਦਾ ਹੈ ਦੇਖ ਕੇ ਅਨਡਿਟ ਕੀਤਾ ਇੱਕ ਰੱਬ ਦੇਖ ਕੇ ਅਨਡਿਟ ਕਰਦਾ ਹੈ ਦੂਜਾ ਗੁਰੂ ਦੇਖ ਕੇ ਅਨਡਿਟ ਕਰਦਾ ਹੈ ਤੀਸਰਾ ਬ੍ਰਹਮ ਗਿਆਨੀ ਖਾਸਾ ਦੇਖ ਕੇ ਅਨਡਿਟ ਕਰਦਾ ਹੈ ਨਹੀਂ ਤਾਂ ਸਾਡਾ ਸਮਾਜ ਤੇ ਅਨਡਿਟਿਆਂ ਨੂੰ ਵੀ ਡਿਟੇ ਵਾਲੇ ਕਰਦਾ ਪਿਆ ਜੋ ਨਹੀਂ ਦੇਖਿਆ ਉਹਨਾਂ ਨੂੰ ਵੀ ਲੋਕੀ ਪ੍ਰਚਾਰੀ ਜਾ ਰਹੇ ਹਜ਼ੂਰ ਦੇ ਇਸ ਅੰਮ੍ਰਿਤ ਵਚਨ ਵਾਲੇ ਮਹਾਰਾਜ ਕਹਿੰਦੇ ਪੋਕ ਤਾਏ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰ ਹੈ ਦੀਨ ਦਇਆਲ ਦਇਾਨਿਤ ਸੋ ਕਰਤਾ ਚਿੰਤਾ ਕਰੇ ਦੀਨ ਦਇਆਲ ਦਇਾਨਿਤ ਦੋਖਨ ਦੇਖ ਤਾ ਪਤਾ ਵੀ ਇਹਦੀ ਕਰਤੂਤ ਕੀ ਇਹ ਕੀ ਕਰਦਾ ਮੈਂ ਸੱਚੀ ਬੇਨਤੀ ਕਰ ਰਿਹਾ ਕਿ ਕੀ ਮੇਰੇ ਤੁਹਾਡੇ ਅੰਦਰ ਦਾ ਵਹਿਗੂ ਨੂੰ ਪਤਾ ਨਹੀਂ ਇਸ ਤੋਂ ਵੱਧਾ ਪੜਦੇ ਟੱਕਣ ਵਾਲਾ ਕੋਈ ਨਹੀਂ ਜੀ ਜੇ ਉਹ ਪੜਦੇ ਨਸ਼ਰ ਕਰਨ ਤੇ ਆ ਜਾਏ ਤੇ ਕੋਈ ਘਰ ਨਹੀਂ ਜੁੜਿਆ ਰਹੇਗਾ ਸੱਚ ਜੇ ਇੱਥੇ ਪਿਓ ਨਾਲ ਪੁੱਤਰ ਨੇ ਨਹੀਂ ਰਹਿਣਾ ਇਸਤਰੀ ਨੇ ਪਤੀ ਨਾਲ ਨਹੀਂ ਰਹਿਣਾ ਭੈਣ ਨੇ ਭਰਾ ਨੇੜੇ ਨਹੀਂ ਲੱਗਣਾ ਉਹ ਕਹਿੰਦਾ ਨਹੀਂ ਨਹੀਂ ਇਹ ਮੇਰੀ ਬਣਾਏ ਨੇ ਨਾ ਚਲ ਕੋਈ ਨਹੀਂ ਪਰਦੇ ਪਾ ਕੇ ੱੱਕੀ ਰੱਖੋ ਇਹਨਾਂ ਦਾ ਕੰਮ ਚੱਲੀ ਜਾਏਗੀ ਦੀਨ ਦਇਆ ਦਇਾਨੀ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੇ ਇੱਕ ਸਵਿਆ ਹੋਰ ਕਾਮਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਤਹਿ ਹੈ ਉਹ ਕਿਸੇ ਕਾਮਨਾ ਦੀਨ ਤੋਂ ਨਾ ਦੇ ਰਿਹਾ ਮੈਂ ਬੇਨਤੀ ਕਰਾਂ ਜਿਹੜਾ ਬੰਦਾ ਕਦੀ ਗੁਰਦੁਆਰੇ ਨਹੀਂ ਗਿਆ ਰੱਬ ਤਾਂ ਉਹਨੂੰ ਵੀ ਰੋਟੀ ਦੇਂਦਾ ਪਿਆ। ਉਹਨੂੰ ਨਹੀਂ ਕਿ ਤੂੰ ਮੈਨੂੰ ਬੰਦਗੀ ਕਰ ਨਾ ਕਰ ਤੂੰ। ਵੇਖੋ ਇਹ ਸਾਨੂੰ ਹੈ ਅਸੀਂ ਕਹਾਂਗੇ ਯਾਰ ਜੇ ਆਹ ਲੋਕ ਨਾ ਆਏ ਤੇ ਮੇਰੇ ਫੀਲਡ ਦਾ ਕੀ ਬਣੇਗਾ ਆਹ ਨਾ ਹੋਇਆ ਤੇ ਮੇਰੀ ਵੋਟ ਦਾ ਕੀ ਬਣੇਗਾ ਉਹ ਕਹਿੰਦਾ ਤੁਸੀਂ ਸਾਰੇ ਮੇਰੇ ਵਿਰੁੱਧ ਭੁਗਤਿਓ ਮੈਂ ਫਿਰ ਵੀ ਇਕੱਲੇ ਦਾ ਇਕੱਲਾ ਪੂਰਾ। ਤੁਹਾਡੀ ਹਸਤੀ ਕੀ ਮੈਨੂੰ ਲਾਸ ਰੱਬ ਨੂੰ ਕਿਹੜਾ ਜੰਮੇ ਐਲਾਨ ਵਾਲਾ। ਉਹਦੀ ਤਾਂ ਬਦਲੀ ਕੋਈ ਨਹੀਂ ਖੋਣੀ। ਉਹਨੂੰ ਤਾਂ ਮਹਾਰਾਜ ਜੀ ਨੇ ਕਿਹਾ ਕਿ ਵੱਡਾ ਤੇਰਾ ਦਰਬਾਰ ਸੱਚਾ ਤਉ ਤਖਤ ਸਿਰ ਸ਼ਾਹਾਂ ਬਾਦਸ਼ਾਹ ਨੇਚਲ ਚੌਰ ਸ਼ਤ ਉਹਨੂੰ ਕਾਮ ਨਹੀਂ ਕ੍ਰੋਧ ਨਹੀਂ ਲੋਭ ਨਹੀਂ ਮੋਹ ਨਹੀਂ ਹਰਖ ਨਹੀਂ ਸੋਗ ਨਹੀਂ ਭੋਗ ਨਹੀਂ ਪੈ ਨਹੀਂ ਆਪਣੀ ਬੋਡੀ ਖੈ ਕੋਈ ਨਹੀਂ ਦੇਖੋ ਗੁਰੂ ਸਾਹਿਬ ਦੀ ਉਡਾਰੀ ਆਪਣਾ ਸ਼ਰੀਰ ਕੋਈ ਨਹੀਂ ਸਾਰੇ ਸ਼ਰੀਰ ਵਾਲਿਆਂ ਦੀ ਚਿੰਤਾ ਕਰੀ ਬੈਠਾ ਆਹ ਦਿਸਦਾ ਕੋਈ ਨਹੀਂ ਅਨ ਦਿਸਦਾ ਦਿਸਦੇ ਨੂੰ ਪਾਲੀ ਜਾਂਦਾ ਬਈ ਕਾਮ ਨ ਕਰੋਦ ਨ ਲੋਭ ਨ ਮੋਹ ਨ ਰੋਗ ਨ ਸੋਗ ਨ ਭੋਗ ਨ ਪਹਿ ਹੈ ਦੇਹ ਬਹੀਨ ਸਨੇ ਸਬੋ ਤਨ ਦੇਹ ਬਹੀਨ ਆਪਣੀ ਕੋਈ ਬੋਡੀ ਨਹੀਂ ਸਾਰੀਆਂ ਸ਼ਰੀਰਾਂ ਨੂੰ ਪਿਆਰ ਕਰਦਾ ਹੈ ਦੇਹ ਬਹੀਨ ਸਨੇ ਸਬੋ ਤਨ ਨੇ ਬ੍ਰਖਤ ਅਗੈ ਅਛੇ ਹੈ ਘਰ ਵੀ ਕੋਈ ਨਹੀਂ ਮੌਤ ਵੀ ਰਹਿਤ ਹੈ ਮਹਾਰਾਜ ਕਹਿੰਦੇ ਨੇ ਕਾਹੇ ਕੋ ਡੋਲਤ ਹੈ ਤੁਮਰੀ ਸੁਧ ਸੁੰਦਰ ਸ੍ਰੀ ਪਦਮਾ ਪਤਲੇ ਮੈਂ ਫਿਰ ਬੇਨਤੀ ਕਰਾਂਗਾ ਸੋ ਕਰਤਾ ਚਿੰਤਾ ਕਰੇ ਜਿਹਨੂੰ ਉਪਾਇਆ ਝਖ ਮੇਰੇ ਗੁਰੂ ਗੋਬਿੰਦ ਸਿੰਘ ਇੱਕ ਉਹਨਾਂ ਦੀ ਰਚਨਾ ਚ ਮੈਂ ਹੋਰ ਅਰਜ਼ ਕਰਨੀ ਚਾਹਾਂ ਪੁਰਾਤਨ ਸਮੇਂ ਪਤਾ ਕੀ ਸੀ ਜੀ ਜਦੋਂ ਰਾਜੇ ਜਾਂ ਬਾਦਸ਼ਾਹ ਨੂੰ ਕੋਈ ਲੈਟਰ ਚਿੱਠੀ ਲਿਖੀ ਜਾਂਦੀ ਸੀ ਉਹਦੇ ਲਈ ਪਹਿਲਾਂ ਬੜੇ ਸਤਕਾਰਤ ਵਿਸ਼ੇਸ਼ਣ ਲਾਏ ਜਾਂਦੇ ਸਨ ਜਹਾ ਪਨਾਹ ਭਗਵਾਨ ਈਸ਼ਵਰ ਦੋ ਆਲਮਾ ਦਾ مالک ਇਥੋਂ ਤੱਕ ਰਜ਼ਕ ਦਾਤਾ ਪਰਜਾ ਪਾਲਕ ਸਾਰੇ ਸੰ ਸ਼ਬਦ ਸੋਚਣਾ ਜਿੱਦਣ ਸਤਗੁਰਾਂ ਨੇ ਜ਼ਫਰਨਾਮਾ ਲਿਖਿਆ ਕਿਸੇ ਥਾਂ ਤੇ ਮੈਨੂੰ ਦੱਸੋ ਜ਼ਫਰਨਾਮੇ ਚ ਵਿਸ਼ੇਸ਼ਣ ਲਾ ਕੇ ਕਿਹਾ ਕਿ ਔਰੰਗਜ਼ੇਬ ਤੂੰ ਲੋਕਾਂ ਨੂੰ ਰਜ਼ਕ ਦਾਨ ਹੈ ਤੂੰ ਰਜ਼ਕ ਦਾਤਾ ਤੂੰ ਪਰਜਾ ਪਾਲਕ ਉਹ ਦੇਖੋ ਇਸ ਇਹਨਾਂ ਸ਼ੇਰਾਂ ਨੂੰ ਪੜ੍ਹ ਕੇ ਪਹਿਲੇ ਸ਼ੇਰ ਵਿੱਚ ਕਿਹਾ ਅੱਜ ਤੱਕ ਲੋਕ ਤੈਨੂੰ ਚਿੱਠੀਆਂ ਲਿਖਦੇ ਨੇ ਪਰਜਾ ਪਾਲਕ ਰਿਜਕ ਦਾਤਾ ਜਾਂਪਨਾ ਕਹਿੰਦੇ ਨੇ ਮੈਂ ਪਹਿਲੇ ਸ਼ੇਰ ਤੇਰੀ ਗੱਲ ਨਹੀਂ ਕਰਾਂਗਾ ਪਹਿਲੇ ਸ਼ੇਰ 'ਚ ਮੈਂ ਉਸ ਰੱਬ ਦੀ ਗੱਲ ਕਰਾਂਗਾ ਜਿਹੜਾ ਸਭ ਨੂੰ ਰਿਜਕ ਦੇਣ ਵਾਲਾ ਜਿਹਨੇ ਤੈਨੂੰ ਵੀ ਰਾਜ ਦਿੱਤਾ ਕਮਾਲੇ ਕਰਾਮਤ ਕਾਇਮ ਕਰੀਮ ਰਜ਼ਾ ਬਖਸ਼ ਰਾਜ਼ਕ ਰਿਹਾਕੁਨ ਰਹੀਮ ਜਿਹੜਾ ਸਭ ਨੂੰ ਰਿਜਕ ਦੇਣ ਵਾਲਾ ਹੈ ಪರಿਪੂਰਨ ਪਰਮਾਤਮਾ ਵੈਗੁਰੂ ਗੁਰੂ ਨਾਨਕ ਸਾਹਿਬ ਦੇ ਬੋਲ ਨੇ ਕਹਿਣ ਲੱਗੇ ਉਹ ਪ੍ਰਮਾਤਮਾ ਕੱਲਾ ਸਾਨੂੰ ਹੀ ਨਹੀਂ ਤਾਂ ਰੁੱਖ ਦੇ ਉੱਤੇ ਆਲਣਾ ਹੈ ਆਲ ਨੇ ਨੂੰ ਬੀਜੜੇ ਨੇ ਬਣਾ ਦਿੱਤਾ ਜਦੋਂ ਚਲੋ ਉਹ ਸਾਰਾ ਪੰਛੀ ਨੇ ਬਣਾਇਆ ਉਹਦੇ ਆਲ ਨੇ ਚ ਹੱਥ ਮਾਰੋ ਕੋਈ ਸੋਨਾ ਨਹੀਂ ਕੋਈ ਹੀਰੇ ਨਹੀਂ ਕੋਈ ਮੋਤੀ ਨਹੀਂ ਕੋ ਦਾਨੀਆਂ ਦਾ ਢੇਰ ਨਹੀਂ ਕੀ ਇਹ ਕੱਲਾ ਪੰਛੀ ਉਹਦੇ ਨਿੱਕੇ ਜੇ ਬੱਚੇ ਉਹਨੂੰ ਪੁੱਛੀਏ ਤੈਨੂੰ ਚਿੰਤਾ ਨਹੀਂ ਆ ਜਿਹੜੇ ਨਿੱਕੇ ਨਿੱਕੇ ਬੋਟ ਤੇਰੇ ਨਿੱਕੇ ਨਿੱਕੇ ਬੱਚੇ ਪਏ ਨੇ ਜਿਨ੍ਹਾਂ ਦੇ ਖੰਭ ਵੀ ਨਿਕਲੇ ਤੇ ਮਹਾਰਾਜ ਕਹਿੰਦੇ ਨੇ ਪੰਚੀ ਕਹਿੰਦਾ ਚਿੰਤਾ ਕਾਦੂ ਕਰਾਂ ਜਿਨ ਨੇ ਸਵੇਰੇ ਜ਼ਿੰਦਗੀ ਦਿੱਤੀ ਏ ਮੇਰੇ ਤੇ ਬੱਚਿਆਂ ਨੂੰ ਰੋਜੀ ਵੀ ਦੇ ਦੇਗਾ ਮਹਾਰਾਜ ਕਹਿੰਦੇ ਨੇ ਕਰਤੇ ਨੂੰ ਚਿੰਤਾ ਇਹ ਸਤਿਗੁਰੂ ਦੇ ਅੰਮ੍ਰਿਤ ਬੋਲ ਨੇ ਹਜ਼ੂਰ ਦੇ ਬਚਨ ਨੇ ਨਾ ਰਿਜ਼ਕ ਦਸਤ ਆਕਸੇ ਮਾਂਜ ਕੀ ਵਾਰ ਚਲੋ ਕੁਝ ਲਫ਼ਜ਼ੇ ਚ ਫਾਰਸੀ ਦੇ ਨੇ ਨਾ ਰਿਜ਼ਕ ਦਸਤ ਆਕਸੇ ਦਸਤ ਦਾ ਅਰਥ ਹੈ ਖੱਤ ਸਾਡਾ ਰਿਜ਼ਕ ਰੱਬ ਤੋਂ ਬਿਨਾ ਕਿਸੇ ਹੋਰ ਦੇ ਹੱਥ ਵਿੱਚ ਨਹੀਂ ਸਿਰਫ ਸੋਚ ਕਰਤਾ ਚਿੰਤਾ ਕਰੇ ਨਾ ਰਿਜ਼ਕ ਦਸਤ ਆ ਕਸੇ ਖਮਾ ਰਾ ਇੱਕ ਆਸਵ ਜੇ ਖਮਾਰਾ ਪਾਠ ਕਥਾ ਨਹੀਂ ਫਾਰਸੀ ਵਿੱਚ ਖਮਾ ਦਾ ਅਰਥ ਹੈ ਸਭ ਤੇ ਰਾ ਦਾ ਅਰਥ ਹੈ ਨੂੰ ਇਹਦਾ ਅਰਥ ਹੋਵੇਗਾ ਸਾਨੂੰ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਕੇਵਲ ਇੱਕ ਕਰਤਾਪੁਰਖ ਵੈਗੁਰੂ ਹੈ ਨਾ ਰਿਜ਼ਕ ਦਸਤ ਆ ਕਸੇ ਖਮਾ ਰਾ ਇਕ ਆਸ ਵਸੇ ਸਾਨੂੰ ਸਭ ਨੂੰ ਇੱਕ ਦੀ ਆਸ ਕੈ ਅਸਤ ਏਕ ਦਿਗਰ ਕੋਈ ਏਕ ਤੁਈ ਏਕ ਤੁਈ ਮਹਾਰਾਜ ਕਹਿੰਦਾ ਨਾ ਪਰੰਦੇ ਗਰਾਹ ਜ਼ਰ ਉਡਣ ਵਾਲੇ ਪੰਛੀਆਂ ਕੋਲ ਕਿਹੜਾ ਧੰਨ ਤੇ ਕਿਹੜਾ ਰੋਟੀ ਦਾ ਸਮਾਨ ਪਰੰਦੇ ਨਾ ਗਰਾਹ ਸਰ ਦਰਖਤ ਆਬ ਆਸ ਕਰ ਰੁੱਖ ਤੇ ਬੈਠਾ ਪਾਣੀ ਮੈਂ ਫਿਰ ਬੇਨਤੀ ਕਰਾਂ ਪਾਣੀ ਦੇ ਕੰਡਿਆਂ ਤੇ ਬੈਠਾ ਰੁੱਖਾਂ ਤੇ ਬੈਠਾ ਪਰੰਦਾ ਨਾ ਗਰਾਜ਼ਰ ਦਰਖਤ ਆਬ ਆਸ ਕਰ ਦੇਹੰਦ ਸੋਈ ਏਕ ਤੁਈ ਏਕ ਤੁਈ ਸੋ ਕਰਤਾ ਚਿੰਤਾ ਕਰੇ ਜਿਨ ਉਪਾਇ ਜਗ ਥੋੜੇ ਜਿਹੇ ਅਰਥਾਪੱਜ ਕਰ ਜਾਈਏ ਮਹਾਰਾਜ ਕਹਿੰਦੇ ਨੇ ਫਿਰ ਬੰਦਾ ਕੀ ਕਰੇ ਆ ਐਸ ਗੱਲ ਨੂੰ ਧਿਆਨ ਨਾਲ ਸੁਣੋ ਚਲੋ ਅੱਗੇ ਤਰਤ ਸਾਰੇ ਹੋ ਗਏ ਨਾ ਜੀ ਸਾਰੇ ਕੰਮ ਵੈਗਰੂ ਦੇ ਕੀਤੇ ਪੁਰਖਾਂ ਬਿਰਥਾਂ ਪੀਰਾਂ ਤੱਟਾਂ ਮੇਗਾ ਖੇਤਾਏ ਚੇ ਨਹੀਂ ਕਿਆ ਬੰਦਿਆ ਤੂੰ ਕੀ ਕਰਨੇ ਉਹਨਾਂ ਕਹ ਸਾਰੀ ਸੋਮਿਤ ਜਾਣ ਨਾਨਕਾ ਸਰਾ ਮੇਰਾ ਜਨਤਾ ਇਹ ਚੇ ਨਹੀਂ ਕਿਆ ਬੰਦੇ ਤੂੰ ਕੀ ਕਰ ਅੱਗੇ ਮਹਾਰਾਜ ਜੀ ਨੇ ਜਿਹੜਾ ਇਹ ਬਚਨ ਕੀਤਾ ਕਿ ਕਰਤੇ ਨੇ ਸਭ ਕੁਝ ਬਣਾਇਆ ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ ਹੁਣ ਅਸੀਂ ਕੀ ਕਰੀਏ ਮੇਰੇ ਬਾਬਾ ਨਾਨਕ ਜੀ ਕਮਾਲ ਕਰ ਦਿੱਤੀ ਕਹਿਣ ਲੱਗੇ ਤਿਸ ਜੋਹਾਰੀ ਸਵਸਤ ਤਿਸ ਤੇ ਦੋ ਲਫ਼ਜ਼ ਇੱਕ ਤਾਂ ਇਹਦਾ ਪਾਠ ਔਂਕੜ ਲਾ ਕੇ ਨਹੀਂ ਕਰਨਾ ਪਾਠ ਇਥੇ ਜੋਹਾਰੀ ਹੈ ਜੋਹਾਰੀ ਨਹੀਂ ਹੋੜਾ ਲਾ ਕੇ ਪਾਠ ਗਏ ਔਂਕੜ ਲਾ ਕੇ ਨਹੀਂ ਜੱਜੇ ਨੂੰ ਹੋੜਾ ਹਾਏ ਨੂੰ ਕੰਨਾ ਰਾਰੇ ਨੂੰ ਬਿਹਾਰੀ ਜੋਹਾਰੀ ਤੇ ਇਹਦਾ ਪਾਠ ਜੁਵਾਰੀ ਵੀ ਨਹੀਂ ਕਰਨਾ ਜੇ ਜੁਵਾਰੀ ਕਈ ਸੁਣੀਦਾ ਨਾ ਜੀ ਮੈਂ ਕਿਸੇ ਇੰਡੀਵਿਜੂਅਲ ਬੰਦੇ ਤੇ ਤਰਕ ਨਹੀਂ ਕਰ ਰਿਹਾ ਪਰ ਅਕਸਰ ਜੇ ਜੁਵਾਰੀ ਪਾਠ ਕਰੋਗੇ ਤੇ ਜੂਆ ਖੇਡਣ ਵਾਲਾ ਬਣ ਜਾਏਗਾ ਤੇ ਜੇ ਜੋਹਾਰੀ ਪਾਠ ਕਰੋਗੇ ਤੇ ਇਹਦਾ ਅਰਥ ਮੱਥਾ ਟੇਕਣਾ ਬਣ ਜਾਏਗਾ ਨਮਸਕਾਰ ਕਰਦੇ ਇਸ ਜੋਹਾਰੀ ਮਹਾਰਾਜ ਕਹਿੰਦੇ ਤੂੰ ਚਿੰਤਾ ਨਾ ਕਰ ਸ਼ੋਕਰਤਾ ਚਿੰਤਾ ਕਰੇ ਜਿਨੂੰ ਉਪਾਇਆ જગ ਤੂੰ ਕੀ ਕਰ ਬਸ ਇੱਕ ਸਿਆਣਾ ਪੁੱਤਰ ਬਣ ਕੇ ਪਿਤਾ ਦੇ ਸਾਹਮਣੇ ਮੱਥੇ ਟੇਕੇਗਾ। ਉਹਨੂੰ ਨਮਸਕਾਰ ਕਰ। ਉਹਦਾ ਸ਼ੁਕਰਾਨਾ ਕਰ। ਬਸ ਆਹ ਜੇ ਸ਼ਲੋਕ ਦਾ ਤਤ ਭਾਵ ਕਹਿ ਲਵਾਂ ਤੂੰ ਚਿੰਤਾ ਨਾ ਕਰ ਤਿਸ ਜੋਹਾਰੀ ਸਵਸਤ ਤਿਸ ਤੇ ਲਵਜੈ ਸਵਸਤ ਇਹਦਾ ਅਰਥ ਤੰਦਰੁਸਤੀ ਨਹੀਂ। ਸਵਸਤ ਦਾ ਅਰਥ ਹੈ ਕਲਿਆਣ ਮੰਗਲ ਮੈਂ ਇਹਦੇ ਅਰਥ ਆਮ ਟੀਕਾ ਕਰਾ ਨਹੀਂ ਕੀਤੇ ਨੇ ਤੇਰੀ ਜੈ ਹੋਵੇ। ਜੈ ਜੈਕਾਰ ਕਰ। ਇਹਦਾ ਅਰਥ ਹੈ ਤੂੰ ਸਿਰਫ ਦੋ ਕੰਮ ਕਰ ਇੱਕ ਤੂੰ ਗੁਰੂ ਅੱਗੇ ਮੱਥਾ ਟੇਕ ਕਰ ਤੇ ਅੱਗੇ ਝੁਕ ਜਾ ਦੂਜਾ ਕੰਮ ਕਰ ਬੰਦੇ ਦੀ ਜੈ ਜੈ ਦੀ ਥਾਂ ਤੇ ਇੱਕੋ ਗੱਲ ਕਹਿ ਮੇਰੇ ਪਰਮਾਤਮਾ ਦੀ ਜੈ ਜੈਕਾਰ ਇਹਨੂੰ ਆਸਾਂ ਕੀਵਾਰ ਵਿੱਚ ਜਿਸ ਦਾ ਦਿੱਤਾ ਖਾਵਣਾ ਤਿਸ ਕਈਏ ਸ਼ਾਬਾਸ਼ ਵਾਹ ਤੇਰੇ ਪਰਮਾਤਮਾ ਵਾਹ ਤੇਰੇ ਬਸ ਇੰਨੇ ਹੀ ਕਹਿਣਾ ਉਹ ਦੇਖੋ ਦੋ ਗੱਲਾਂ ਬਸ ਐਵੇਂ ਚੋਖੇ ਚੋਖੇ ਭਜਨ ਦੀ ਲੋੜ ਹੀ ਨਹੀਂ ਅਮਲ ਚ ਲੈ ਆਈਏ ਤਿਸ ਜੋਹਾਰੀ ਜਿਨੇ ਜਗ ਤੋਂ ਪਾ ਕੇ ਚਿੰਤਾ ਕੀਤੀ ਤੂੰ ਉਹਨੂੰ ਮੱਥਾ ਟੇਕ ਦੇ ਨਮਸਕਾਰ ਕਰ ਦੇ ਸਵਸਤ ਤਿਸ ਇਹ ਕਹਿ ਦੇ ਤੇਰੀ ਜੈ ਜੈਕਾਰ ਹੋਵੇ ਮੰਗਲ ਮਈ ਤੂੰ ਕਲਿਆਣ ਮਈ ਕਹਿ ਤਨ ਤਨ ਤੇਰੀ ਮੈਂ ਇੱਕ ਦਿਨ ਅਰਜ਼ ਇੱਥੇ ਕੀਤੀ ਸੀ ਕਿ ਰੱਬ ਨੂੰ ਵੀ ਸ਼ਬਾਸ਼ ਕਹੀ ਜੋ ਤੇ ਦੀ ਇਹ ਵੀ ਇਹ ਸਿਫਤ ਜੀ ਬੇਅੰਤ ਬੇਅੰਤ ਕਹੀ ਜੋ ਇਹ ਵੀ ਨਾਮ ਜੇ ਤਿਸ ਜੋਹਾਰੀ ਸਵਸਤ ਤਿਸ ਤੇ ਮਹਾਰਾਜ ਕਹਿੰਦੇ ਨੇ ਕਿਸ ਨੂੰ ਅੱਗੇ ਬਚਨ ਕੀਤਾ ਤਿਸ ਦੀਵਾਨ ਅਪਗ ਦੀਵਾਨਦਰ ਤੇ ਦਰਬਾਰ ਆਹ ਜਿਹੜੇ ਲੋਕਾਂ ਨੂੰ ਦਰਬਾਰ ਲਾ ਕੇ ਦਿੰਦੇ ਪਏ ਨੇ ਨਾ ਇਹ ਇਹਨੂੰ ਬਿਲਕੁਲ ਦਵੈਸ਼ ਚ ਨਾਲ ਜਾਇਓ ਕਿ ਫਲਾਣੇ ਥਾਂ ਤੇ ਰਾਜੇ ਦਾ ਦਰਬਾਰ ਲੱਗਾ ਸੀਐਮ ਦਾ ਦਰਬਾਰ ਲੱਗਾ ਪੀਐਮ ਦਾ ਦਰਬਾਰ ਲੱਗਾ ਮੰਤਰੀ ਨੇ ਲਾਇਆ ਸੰਗਤ ਦਰਸ਼ਨ ਹੋ ਗਿਆ ਆ ਹੋ ਗਿਆ ਇਹ ਸਾਰੀਆਂ ਖੇਡਾਂ ਚੱਲਦੀਆਂ ਨੇ ਦੁਨੀਆਂ 'ਚ ਤੇ ਰੱਬ ਦੀ ਬਣਾਈ ਹੈ ਜੀ ਕਹਿੰਦੇ ਨੇ ਇਹ ਦਰਬਾਰ ਇੱਕ ਦਿਨ ਮੁੱਕ ਜਾਣਗੇ